ਜਦੋਂ ਕਿਸਾਨ ਅੰਦੋਲਨ ਚੱਲਿਆ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਕੰਗਣਾ ਰਣੌਤ ਵੱਲੋਂ ਇੱਕ ਟਿੱਪਣੀ ਗਈ ਕੀਤੀ ਗਈ ਸੀ ਮਾਤਾ ਮਹਿੰਦਰ ਕੌਰ ਦੇ ਉੱਤੇ, ਜਿਹਦੇ ਚੱਲਦੇ ਬਠਿੰਡਾ ਦੇ ਵਿੱਚ ਇੱਕ ਕੇਸ ਦਾਖਲ ਕੀਤਾ ਗਿਆ ਤੇ ਅੱਜ ਉਹ ਫਿਜ਼ੀਕਲੀ ਕੋਰਟ ਦੇ ਵਿੱਚ ਪੇਸ਼ ਹੋਏ ਨੇ ਜੀ।
ਮੈਨੂੰ ਇਹ ਲੱਗਦਾ ਹੈ ਕਿ ਕਿਸਾਨ ਅੰਦੋਲਨ 'ਚ ਕਦੇ ਸਦੀਆਂ ਤੱਕ ਲੋਕ ਕਹਾਣੀ ਪਾਉਣਗੇ ਤੇ ਬਠਿੰਡਾ ਦੇ ਪਿੰਡ ਜਿਹੜਾ ਬਹਾਦਰਗੜ੍ਹ ਜੰਡੀਆਂ ਦੀ ਬੇਬੇ ਹੁੰਦੀ ਸੀ ਮਹਿੰਦਰ ਕੌਰ, ਕੰਗਣਾ ਰਣੌਤ ਨੇ ਕਿਹਾ ਕਿ ਬੀਬੀਆਂ ਸੌ ਸੌ ਰੁਪਏ ਦਿਹਾੜੀ ਤੇ ਆ ਜਾਂਦੀਆਂ, ਇੱਦਾਂ ਦੀ ਟਿੱਪਣੀ ਕੀਤੀ। ਕੰਗਣਾ ਰਣੌਤ ਨੂੰ ਕਈ ਸਾਲਾਂ ਬਾਅਦ ਸਮਝ ਲੱਗੀ ਇਹ ਤਾਂ ਪੰਜਾਬੀ ਆ, ਉੱਥੇ ਚਲੀ ਜਾਏਗੀ, ਉਹਨਾਂ ਨੇ ਕੀ ਕਹਿਣਾ, ਕੀ ਗੱਲ ਕਰਨੀ। ਜਦੋਂ ਬੇਬੇ ਮਹਿੰਦਰ ਕੌਰ ਬਾਰੇ ਇੱਦਾਂ ਦੇ ਸ਼ਬਦ ਕਹੇ ਗਏ, ਪੂਰੇ ਪੰਜਾਬ 'ਚ ਕੰਗਣਾ ਰਣੌਤ ਦੇ ਖਿਲਾਫ ਲਹਿਰ ਉੱਠ ਖੜੀ ਹੋਈ। ਅੱਜ ਇਸ ਬੇਬੇ ਮਹਿੰਦਰ ਕੌਰ ਦੇ ਮਾਮਲੇ ਨੇ ਉਸ ਕਿਸਾਨੀ ਅੰਦੋਲਨ ਦਾ ਚੇਤਾ ਵੀ ਕਰਵਾ ਦਿੱਤਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਸੱਦਾ ਦਿੱਤਾ ਗਿਆ ਉਹਨਾਂ ਨੂੰ।
ਜਦੋਂ ਪੰਜਾਬ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾ ਰਿਹਾ ਤਾਂ ਉਹਨਾਂ ਦਾ ਬਣਦਾ ਹੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਦੇਸ਼ ਦੀ ਰਾਸ਼ਟਰਪਤੀ ਉਸ ਨੂੰ ਬੇਨਤੀ ਕਰਕੇ ਆਏ ਕਿ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜੇ 'ਚ ਤੁਸੀਂ ਸ਼ਮੂਲੀਅਤ ਕਰੋ। ਉਹਨਾਂ ਵੱਲੋਂ ਇਹ ਸੱਦਾ ਪ੍ਰਵਾਨ ਕੀਤਾ ਗਿਆ। ਜਿੰਨਾ ਕਿਸੇ ਦਾ ਦਮ ਆ, ਜਿੰਨਾ ਕਿਸੇ ਜ਼ੋਰ ਆ, ਪੂਰੇ ਸਤਿਕਾਰ ਤੇ ਸ਼ਰਧਾ ਨਾਲ ਤਿਆਰੀਆਂ ਹੋ ਰਹੀਆਂ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਥੇ ਸਮਾਗਮ ਨਹੀਂ ਮਨਾਉਣ ਦਿੱਤਾ ਜਾ ਰਿਹਾ, ਉੱਥੇ ਹੀ ਕਾਫੀ ਵਿਵਾਦ ਖੜਾ ਹੋ ਰਿਹਾ, ਲੀਡਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਿੰਦਿਆ ਵੀ ਕੀਤੀ ਇਸ ਚੀਜ਼।
ਦੇਖੋ, ਪਤਾ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਦੋਹਰੇ ਚਿਹਰੇ ਜਾਂ ਦੋਹਰੇ ਮਾਪਦੰਡ ਕਿਉਂ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਆਪਣੇ ਇਸ ਫੈਸਲੇ ਨੂੰ ਵਾਪਸ ਤਾਂ ਲੈਣਾ ਹੀ ਚਾਹੀਦਾ, ਪਸ਼ਚਾਤਾਪ ਕਰਨਾ ਚਾਹੀਦਾ ਔਰ ਪੂਰਾ ਹੁੰਮ ਹੁਮਾ ਕੇ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾਇਆ ਜਾਵੇ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਝੋਨੇ ਨੂੰ ਲੈ ਕੇ। ਪਹਿਲਾਂ ਜਿੱਥੇ ਕਿਸਾਨ ਖੱਜਲ ਖੁਆਰ ਹੁੰਦੇ ਸੀ, ਪਰ ਹੁਣ ਸ਼ੈਲਰ ਮਾਲਕਾਂ ਨੂੰ ਲੈ ਕੇ ਜੋ ਇੰਡਸਟਰੀ ਆ ਉਹ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ ਝੋਨੇ ਨੂੰ ਲੈ ਕੇ।
ਸਾਰੀ ਸਤਲੁਜ ਦਰਿਆ 'ਚ ਰੁੜ ਗਈ, ਕਹਿੰਦਾ ਸਾਡੇ ਪੱਲੇ ਕੁਝ ਵੀ ਨਹੀਂ ਰਿਹਾ, ਹੁਣ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਕੀ ਕਰਾਂਗੇ। ਪਰ ਹੁਣ ਬਿਪਤਾ ਕੀ ਖੜੀ ਹੋ ਗਈ ਕਿ ਮੰਡੀਆਂ 'ਚ ਹੀ ਫਸਲ ਨਹੀਂ ਆ ਰਹੀ ਤੇ ਸ਼ੈਲਰਾਂ ਲਈ ਝੋਨਾ ਕਿੱਥੋਂ ਆਏਗਾ?
ਕਿਸਾਨਾਂ ਦੇ ਖੇਤ ਢਾਈ ਢੇਰੀ ਹੋ ਗਏ ਨੇ, ਖਰਾਬ ਹੋ ਗਏ ਨੇ, ਉੱਥੇ ਹੀ ਜਿਹੜੇ ਕਿਸਾਨ ਨੇ, ਜਿਹੜੇ ਦੂਜੇ ਕਿਸਾਨ ਨੇ, ਉਹ ਉੱਧਰ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ ਤੇ ਮਦਦ ਕਰ ਰਹੇ ਨੇ ਦੂਜੇ ਕਿਸਾਨਾਂ ਦੀ।
ਯਾਨੀ ਕਿਸਾਨ ਹੀ ਕਿਸਾਨਾਂ ਦੀ ਆ ਕੇ ਬਾਂਹ ਫੜ ਰਿਹਾ। ਇਸ ਵੇਲੇ ਨਾ ਤਾਂ ਕੇਂਦਰ ਦੀਆਂ ਸਰਕਾਰਾਂ ਮਦਦ ਕਰ ਰਹੀਆਂ, ਨਾ ਹੀ ਪੰਜਾਬ ਸਰਕਾਰ ਦੇ ਆਪਣੇ ਤੌਰ ਤੇ ਕੁਝ ਅੱਲੇ ਪੱਲੇ ਜਾ ਸਕਦਾ, ਤੇ ਸਾਰਾ ਕੁਝ ਕੇਂਦਰ ਦੇ ਹੀ ਹੱਥ ਵੱਸ ਹੈ। ਇਸ ਤੋਂ ਵੱਡਾ ਮੌਕਾ ਹੋ ਨਹੀਂ ਸਕਦਾ। ਪੰਜਾਬ ਵੱਡੇ ਸੰਕਟ ਹੈ, ਕੇਂਦਰ ਪੰਜਾਬ ਦੀ ਬਾਂਹ ਫੜੇ।
ਦਿੱਲੀ ਨੇ ਫਿਰ ਤੋਂ ਇਲਜ਼ਾਮ ਪੰਜਾਬ ਦੇ ਉੱਤੇ ਲਾਇਆ ਵੀ ਪੰਜਾਬ ਦੇ ਧੂਏ ਕਰਕੇ ਦਿੱਲੀ ਦਾ ਵਾਤਾਵਰਣ ਖਰਾਬ ਹੋਇਆ ਜੀ।
ਅੱਜ ਬੜੇ ਟੇਢੇ ਢੰਗ ਨਾਲ ਗੱਲ ਕਰਦੇ ਕਿ ਦੇਖੋ ਜੀ, ਆਪ ਵਾਲਿਆਂ ਨੇ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਪਿੰਡਾਂ ਦੇ ਆਲੇ ਦੁਆਲੇ ਧੂਏ ਦੀ ਚਾਦਰ ਇੰਨੀ ਮੋਟੀ ਤਹਿ ਵਿਛੀ ਹੋਈ ਹੈ ਕਿ ਸਾਹ ਲੈਣੇ ਔਖੇ ਹੋਏ ਪਏ ਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਸੀਨੀਅਰ ਪੱਤਰਕਾਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਐ ਮੁੱਦੇ ਲੈ ਕੇ ਆਉਣਾ ਹਮੇਸ਼ਾ, ਤੁਸੀਂ ਲਓ ਸਵਾਲ।
ਜੀ। ਸੋ ਅੱਜ ਦਾ ਜੋ ਪਹਿਲਾ ਮੁੱਦਾ ਆਪਾਂ ਲੈਣ ਲੱਗੇ ਹਾਂ, ਬੜਾ ਵੱਡਾ ਮੁੱਦਾ, ਕਿਉਂਕਿ ਕੰਗਣਾ ਰਣੌਤ ਜੋ ਕਿ ਆਏ ਦਿਨ ਹੀ ਪੰਜਾਬ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਕਰਦੀ ਹੈ ਤੇ ਵਿਵਾਦਾਂ ਦੇ ਵਿੱਚ ਖੜੀ ਹੋ ਜਾਂਦੀ ਹੈ। ਜਦੋਂ ਕਿਸਾਨ ਅੰਦੋਲਨ ਚੱਲਿਆ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਕੰਗਣਾ ਰਣੌਤ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ ਮਾਤਾ ਮਹਿੰਦਰ ਕੌਰ ਦੇ ਉੱਤੇ, ਜਿਹਦੇ ਚੱਲਦੇ ਬਠਿੰਡਾ ਦੇ ਵਿੱਚ ਇੱਕ ਕੇਸ ਦਾਖਲ ਕੀਤਾ ਗਿਆ ਤੇ ਅੱਜ ਉਹ ਫਿਜ਼ੀਕਲੀ ਕੋਰਟ ਦੇ ਵਿੱਚ ਪੇਸ਼ ਹੋਏ ਨੇ ਜੀ।
ਬਿਲਕੁਲ, ਜਦੋਂ ਕੰਗਣਾ ਰਣੌਤ ਦੀ ਗੱਲ ਕਰਦੇ ਹਾਂ, ਦੇਖੋ ਪਹਿਲਾਂ ਤਾਂ ਪਾਰਲੀਮੈਂਟ ਮੈਂਬਰ ਤਾਂ ਨਹੀਂ, ਪਰ ਭਾਜਪਾ ਦੇ ਵਿਵਾਦਿਤ ਆਗੂ ਹੈ। ਕਈ ਮੌਕਿਆਂ ਤੇ ਅਜਿਹੀਆਂ ਟਿੱਪਣੀਆਂ ਕਰਦੇ ਜਿਹਦੇ ਨਾਲ ਕਈ ਨਵੀਂ ਕਿਸਮ ਦੇ ਬਖੇੜੇ ਸ਼ੁਰੂ ਹੋ ਜਾਂਦੇ, ਖੜੇ ਹੋ ਜਾਂਦੇ ਆ। ਤੇ ਅੱਜ ਦੀ ਪੇਸ਼ੀ ਦੀ ਵੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਬਠਿੰਡਾ ਦੀ ਪੇਸ਼ੀ ਦੇ ਵਿੱਚ ਦੇਖੋ ਇੱਕ ਬਹੁਤ ਅਹਿਮੀਅਤ ਇਸ ਕਰਕੇ ਹੈ ਕਿ ਬਠਿੰਡਾ ਦਾ ਇੱਕ ਸਧਾਰਨ ਪਿੰਡ ਹੈ ਬਹਾਦਰਗੜ੍ਹ ਜੰਡੀਆਂ, ਉੱਥੋਂ ਦੀ ਬੇਬੇ ਮਹਿੰਦਰ ਕੌਰ। ਮੈਨੂੰ ਇਹ ਲੱਗਦਾ ਹੈ ਕਿ ਕਿਸਾਨ ਅੰਦੋਲਨ 'ਚ ਕਦੇ ਸਦੀਆਂ ਤੱਕ ਇਹ ਲੋਕ ਕਹਾਣੀ ਪਾਉਣਗੇ ਕਿ ਬਠਿੰਡਾ ਦੇ ਪਿੰਡ ਜਿਹੜਾ ਬਹਾਦਰਗੜ੍ਹ ਜੰਡੀਆਂ ਦੀ ਬੇਬੇ ਹੁੰਦੀ ਸੀ ਮਹਿੰਦਰ ਕੌਰ, ਉਸ ਨੇ ਦੇਸ਼ ਦੇ ਸ਼ਕਤੀਸ਼ਾਲੀ ਪਾਰਲੀਮੈਂਟ ਮੈਂਬਰ ਕੰਗਣਾ ਰਣੌਤ ਨੂੰ ਬਠਿੰਡਾ ਆਉਣ ਲਈ ਅਦਾਲਤ 'ਚ ਮਜਬੂਰ ਕਰ ਦਿੱਤਾ। ਬਹੁਤ ਘੱਟ ਇਹੋ ਜਿਹੇ ਮੌਕੇ ਹੁੰਦੇ ਆ। ਦੇਖੋ ਮੀਡੀਆ 'ਚ ਲਗਾਤਾਰ ਇਸ ਗੱਲ ਤੇ ਚਰਚਾ ਹੁੰਦੀ ਰਹੀ ਹੈ ਕਿ ਮਾਫੀ ਮੰਗੇਗੀ ਕਿ ਨਹੀਂ ਮੰਗੇਗੀ, ਮਾਫੀ ਮੰਗੇਗੀ ਕਿ ਨਹੀਂ ਮੰਗੇਗੀ। ਮਾਫੀ ਵਾਲੀ ਗੱਲ ਵੀ ਆਪਾਂ ਆਉਂਦੇ ਹਾਂ, ਪਰ ਮੈਨੂੰ ਲੱਗਦਾ ਕਿ ਮੈਂ ਤਾਂ ਉਸ ਬੇਬੇ ਨੂੰ ਸਲੂਟ ਕਰਦਾ, ਸਿਰ ਝੁਕਾਉਣਾ ਉਸ ਬੇਬੇ ਅੱਗੇ ਕਿ ਐਡਾ ਜਿਗਰਾ, ਐਡਾ ਤਕੜਾ ਸਟੈਂਡ ਕਿ ਇੱਕ ਪਾਸੇ ਪਾਰਲੀਮੈਂਟ ਮੈਂਬਰ ਸ਼ਕਤੀਸ਼ਾਲੀ ਹਾਕਮ ਧਿਰ ਦੀ ਨੁਮਾਇੰਦਾ ਔਰ ਦੂਜੇ ਪਾਸੇ ਸਧਾਰਨ ਪਿੰਡ ਬਠਿੰਡਾ ਦਾ ਸਧਾਰਨ ਪਿੰਡ। ਸ਼ਾਇਦ ਦਰਸ਼ਕਾਂ ਨੇ ਬਹਾਦਰਗੜ੍ਹ ਜੰਡੀਆਂ ਬੇਬੇ ਮਹਿੰਦਰ ਕੌਰ ਦੀ ਗੱਲ ਤੋਂ ਪਹਿਲਾਂ ਕਦੇ ਸੁਣਿਆ ਹੀ ਨਹੀਂ ਹੋਏਗਾ ਕਿ ਬਹਾਦਰਗੜ੍ਹ ਜੰਡੀਆਂ ਵੀ ਕੋਈ ਪਿੰਡ ਹੈ। ਬੇਬੇ ਮਹਿੰਦਰ ਕੌਰ ਦੀ ਗੱਲ ਤਾਂ ਹੈ ਹੀ ਹੈ। ਤੇ ਉਸ ਬੇਬੇ ਨੇ ਅਜਿਹਾ ਦ੍ਰਿੜ ਨਿਸ਼ਚਾ ਰੱਖਿਆ ਕਿ ਪੂਰੇ ਚਾਰ ਸਾਲਾਂ ਬਾਅਦ ਕਿਸਾਨ ਅੰਦੋਲਨ ਦੀ ਗੱਲ ਹੈ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕਿਸਾਨ ਅੰਦੋਲਨ ਵੇਲੇ ਬੀਬੀ ਕੰਗਣਾ ਰਣੌਤ ਨੇ ਇੱਕ ਐਸਾ ਟਵੀਟ ਕੀਤਾ, ਕਿਹਾ ਕਿ ਜਿਹੜੀਆਂ ਬੀਬੀਆਂ ਉੱਥੇ ਆਈਆਂ ਸੀ ਅੰਦੋਲਨ ਦੇ ਵਿੱਚ, ਕਿਸਾਨ ਅੰਦੋਲਨ ਦਿੱਲੀ, ਉਹਨਾਂ 'ਚ ਬੀਬੀ ਮਹਿੰਦਰ ਕੌਰ ਵੀ ਸ਼ਾਮਲ ਸੀ। ਦੇਖੋ ਮੈਂ ਗੱਲ ਜ਼ਰੂਰ ਇਹ ਵੀ ਕਹਿਣੀ ਚਾਹਾਂਗਾ ਕਿ ਮੀਡੀਆ ਨੇ ਅੱਜ ਜਦੋਂ ਪੇਸ਼ੀ ਹੋ ਰਹੀ ਸੀ, ਸੁਭਾਵਿਕ ਵੀ ਹੈ, ਇੱਕ ਤਾਂ ਬਾਲੀਵੁੱਡ ਕਲਾਕਾਰ ਹੈ, ਦੂਜੀ ਪਾਰਲੀਮੈਂਟ ਮੈਂਬਰ ਹੈ, ਤੇ ਕੰਗਣਾ ਰਣੌਤ, ਕੰਗਣਾ ਰਣੌਤ, ਕੰਗਣਾ ਰਣੌਤ ਨੇ ਇਹੋ ਜਿਹੇ ਕੱਪੜੇ ਪਾਏ ਹੋਏ ਹੈ, ਇਹੋ ਜਿਹਾ ਪਰਸ ਲਿਆ ਹੋਇਆ ਹੈ, ਇੱਦਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ। ਤੇ ਬੀਬੀ ਮਹਿੰਦਰ ਕੌਰ ਬਾਰੇ ਬਹੁਤ ਹੀ ਘੱਟ ਟਿੱਪਣੀ ਕਿਸੇ ਨੇ ਕੀਤੀ ਹੋਵੇਗੀ, ਯਾਨੀ ਜਿਹਦੀ ਵਜ੍ਹਾ ਕਰਕੇ ਕੰਗਣਾ ਰਣੌਤ ਆਏ ਨਾ, ਮੀਡੀਆ ਨੂੰ ਕਿਉਂਕਿ ਪਤਾ ਸੀ ਉਹਦਾ ਪਿੰਡ ਦੀ ਸਧਾਰਨ ਔਰਤ ਹੈ, ਗੱਲ ਤਾਂ ਕੰਗਣਾ ਰਣੌਤ ਦੀ ਕਰਾਂਗੇ ਤਾਂ ਹੀ ਕੋਈ ਦੇਖੇਗਾ, ਪਰ ਆਪਾਂ ਬੀਬੀ ਮਹਿੰਦਰ ਕੌਰ ਦੀ ਗੱਲ ਵੀ ਕਰਾਂਗੇ ਬੇਬੇ ਦੀ। ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਦੇਖੋ ਇਸ ਤਰ੍ਹਾਂ ਦਾ ਸਟੈਂਡ ਲਿਆ ਜੋ ਕੰਗਣਾ ਰਣੌਤ ਨੇ ਕਿਹਾ ਬੀਬੀ ਮਹਿੰਦਰ ਕੌਰ ਤੇ ਉਹਨਾਂ ਦੇ ਨਾਲ ਦੀਆਂ ਜਿਹੜੀਆਂ ਸਾਥਣਾਂ ਸੀ, ਜਿਹੜੀਆਂ ਉਹ ਦਿੱਲੀ ਅੰਦੋਲਨ 'ਚ ਬੈਠੀਆਂ ਸੀ, ਕਿਉਂਕਿ ਜਦੋਂ ਮੀਡੀਆ ਦੇ ਵਿੱਚ ਕਿਤੇ ਤਸਵੀਰ ਜਿਹੜੀ ਵਾਇਰਲ ਹੋਈ, ਬੇਬੇ ਮਹਿੰਦਰ ਕੌਰ ਦੀ ਹੱਥ 'ਚ ਕਿਸਾਨੀ ਦਾ ਝੰਡਾ ਫੜਿਆ ਹੋਇਆ ਸੀ ਔਰ ਥੋੜ੍ਹਾ ਜਿਹਾ ਕੁੱਬ ਬੀਬੀ ਮਹਿੰਦਰ ਕੌਰ ਦੇ, ਸਧਾਰਨ ਪੇਂਡੂ ਔਰਤ, ਪਰ ਕਿਸਾਨੀ ਅੰਦੋਲਨ ਦੇ ਵਿੱਚ ਜਿਸ ਕਦਰ ਉਹਨਾਂ ਨੇ ਹੰਕਾਰ ਭਰੀ, ਮੀਡੀਆ ਨੇ ਨੋਟਿਸ ਲਿਆ, ਉਹ ਤਸਵੀਰ ਦੇਖ ਕੇ ਟਿੱਪਣੀ ਕੀਤੀ। ਕੰਗਣਾ ਰਣੌਤ ਨੇ ਕਿਹਾ ਕਿ ਬੀਬੀਆਂ ਸੌ ਸੌ ਰੁਪਏ ਦਿਹਾੜੀ ਤੇ ਆ ਜਾਂਦੀਆਂ, ਇੱਦਾਂ ਦੀ ਟਿੱਪਣੀ ਕੀਤੀ। ਉਸ ਨੂੰ ਲੈ ਕੇ ਚੁਣੌਤੀ ਦਿੱਤੀ ਗਈ। ਉਹ ਚੁਣੌਤੀ ਜਾਣੀ ਚਾਰ ਸਾਲ ਕੰਗਣਾ ਰਣੌਤ ਨੇ ਲਾ ਤੇ ਇਸ ਬੀਬੀ ਦੇ ਕੋਲੇ ਗੱਲ ਕਰਨ ਲਈ ਆਉਣ ਲਈ ਸਮਾਂ ਹੀ ਨਹੀਂ ਸੀ। ਚਾਰ ਸਾਲਾਂ ਬਾਅਦ, ਇਸ ਤੋਂ ਪਹਿਲਾਂ ਵੀ ਇਹ ਨਹੀਂ ਕਿ ਅਦਾਲਤ ਸਿੱਧੇ ਤੌਰ ਤੇ ਆ ਗਿਆ, ਬੀਬੀ ਮਹਿੰਦਰ ਕੌਰ ਨੇ ਇਹਨੂੰ ਚੁਣੌਤੀ ਦਿੱਤੀ। ਜਦੋਂ ਆਪਾਂ ਚੁਣੌਤੀ ਦੀ ਗੱਲ ਕਰਾਂਗੇ, ਮੈਂ ਇਹ ਗੱਲ ਪੰਜਾਬੀਆਂ ਦੇ ਸੁਭਾਅ ਬਾਰੇ ਜ਼ਰੂਰ ਕਹਾਂਗਾ। ਮੈਨੂੰ ਭਾਈ ਵੀਰ ਸਿੰਘ ਪੰਜਾਬੀ ਦੇ ਬਹੁਤ ਬੜੇ ਸਿਰਮੌਰ ਕਵੀ ਹੋਏ ਆ, ਉਹਨਾਂ ਦੀ ਗੱਲ ਚੇਤੇ ਆਉਂਦਾ, ਕਹਿੰਦੇ ਪੰਜਾਬੀ ਨਾ ਕਿਸੇ ਦੀ ਟੈਂ ਨਹੀਂ ਮੰਨਦੇ, ਡਾਂਗਾਂ ਮੋਢੇ ਤੇ ਲਾਰ ਕੇ ਖੜੇ ਹੋ ਜਾਂਦੇ ਆ, ਪਰ ਜੇ ਕੋਈ ਪਿਆਰ ਨਾਲ ਗੱਲ ਕਰੇ ਤਾਂ ਜੱਫੀਆਂ ਪਾ ਲੈਂਦੇ ਆ। ਤੇ ਕਿਤੇ ਬੀਬੀ ਕੰਗਣਾ ਰਣੌਤ ਨੂੰ ਕਈ ਸਾਲਾਂ ਬਾਅਦ ਸਮਝ ਲੱਗੀ ਇਹ ਤਾਂ ਪੰਜਾਬੀ ਆ, ਉੱਥੇ ਚਲੀ ਜਾਏਗੀ, ਉਹਨਾਂ ਨੇ ਕੀ ਕਹਿਣਾ, ਕੀ ਗੱਲ ਕਰਨੀ ਹੈ। ਸੋ ਅੱਜ ਜਦੋਂ ਅਦਾਲਤ ਦੇ ਵਿੱਚ ਆਈ, ਅਦਾਲਤ 'ਚ ਆ ਕੇ ਅੱਜ ਵੀ ਉਹਨੇ ਇਹੀ ਗੱਲ ਕੀਤੀ ਹੈ ਕਿ ਜੀ ਮੈਨੂੰ ਖੇਦ ਹੈ ਜੋ ਕੁਝ ਕਿਹਾ ਗਿਆ, ਜਾਣੇ ਜਾਣ ਜਾਣੇ 'ਚ ਮੈਨੂੰ ਉਸ ਗੱਲ ਦਾ ਪਤਾ ਨਹੀਂ ਲੱਗਿਆ ਮੈਂ ਜੋ ਗੱਲ ਕੀਤੀ ਹੈ ਕਿੱਦਾਂ ਦੀ ਗੱਲ ਹੋਈ। ਪਰ ਸਪਸ਼ਟ ਤੌਰ ਤੇ ਉਸਨੇ ਜੋ ਅਦਾਲਤ ਤੋਂ ਬਾਹਰ ਨਿਕਲਦਿਆਂ ਟਿੱਪਣੀਆਂ ਆਈਆਂ, ਹਾਲਾਂਕਿ ਮੀਡੀਆ ਦਾ ਜਿਹੜਾ ਜਮਾਵੜਾ ਸੀ, ਘੇਰਾਬੰਦੀ ਸੀ, ਸਪਸ਼ਟ ਤੌਰ ਤੇ ਸੁਣਾਈ ਨਹੀਂ ਦਿੱਤਾ, ਪਰ ਜਿੰਨੀ ਕੁ ਗੱਲ ਸਮਝ ਲੱਗੀ ਉਹਦੇ ਮੁਤਾਬਕ ਇਹ ਹੈ ਕਿ ਕੰਗਣਾ ਰਣੌਤ ਨੇ ਕਿਹਾ ਕਿ ਮੈਂ ਖੇਦ ਦਾ ਪ੍ਰਗਟਾਵਾ ਕਰਦੀ ਹਾਂ ਜੋ ਮੈਂ ਟਿੱਪਣੀਆਂ ਕੀਤੀਆਂ ਬੀਬੀ ਮਹਿੰਦਰ ਕੌਰ, ਬੇਬੇ ਮਹਿੰਦਰ ਕੌਰ ਦੇ ਬਾਰੇ 'ਚ। ਬਹੁਤ ਵੱਡੀ ਗੱਲ ਆ, ਬਹੁਤ ਵੱਡਾ ਸੁਨੇਹਾ। ਇਹਨੂੰ ਆਪਾਂ ਇਹ ਨਾ ਦੇਖਿਆ ਜਾਵੇ ਕਿ ਉਹਨੇ ਬੇਬੇ ਮਹਿੰਦਰ ਕੌਰ ਤੋਂ ਮਾਫੀ ਮੰਗ ਲਈ, ਗੱਲ ਇੰਨੀ ਨਹੀਂ ਹੈ। ਮੈਂ ਕਹਾਂਗਾ ਜਦੋਂ ਪੰਜਾਬ ਦੀ ਗੱਲ ਕਰਦੇ ਸੀ, ਬੇਬੇ ਮਹਿੰਦਰ ਕੌਰ ਇਕੱਲੀ ਕਿਸੇ ਇੱਕ ਜੰਡੀਆਂ ਪਿੰਡ ਦੀ ਰਹਿਣ ਵਾਲੀ ਬੇਬੇ ਨਹੀਂ, ਪੂਰੇ ਪੰਜਾਬ ਦੀ ਬੇਬੇ ਹੈ। ਜਦੋਂ ਲੜਾਈ ਲੱਗਦੀ ਹੈ ਨਾ, ਦੇਖੋ ਜਦੋਂ ਇੱਦਾਂ ਦੇ ਪ੍ਰੋਬਲਮ ਆਉਂਦੀਆਂ ਤਾਂ ਪੰਜਾਬੀ ਫੇਰ ਲਕੀਰ ਖਿੱਚ ਕੇ ਖੜੇ ਹੋ ਜਾਂਦੇ ਆ। ਜਦੋਂ ਬੇਬੇ ਮਹਿੰਦਰ ਕੌਰ ਬਾਰੇ ਇੱਦਾਂ ਦੇ ਸ਼ਬਦ ਕਹੇ ਗਏ, ਪੂਰੇ ਪੰਜਾਬ 'ਚ ਕੰਗਣਾ ਰਣੌਤ ਦੇ ਖਿਲਾਫ ਲਹਿਰ ਉੱਠ ਖੜੀ ਹੋਈ, ਪ੍ਰੋਟੈਸਟ ਹੋਏ ਕਿ ਸਾਡੀ ਬੇਬੇ ਦੇ ਖਿਲਾਫ ਬੋਲਿਆ ਕਿਵੇਂ ਗਿਆ, ਇਹ ਗੱਲ ਕਿਵੇਂ ਕਹਿ ਤੀ ਕਿ ਬੇਬੇ ਬਾਰੇ ਇੱਦਾਂ ਦੀ ਟਿੱਪਣੀ ਵਾਜਬ ਹੈ। ਜਾਣੀ ਆਪਾਂ ਜੇ ਕਿਸੇ ਦਾ ਨਾਂ ਵੀ ਜ਼ਿਕਰ ਕਰੀਏ, ਮਾਂ ਕਿਸੇ ਵੱਡੇ ਤੋਂ ਵੱਡੇ ਆਗੂ ਦੀ ਹੋਵੇ, ਚਾਹੇ ਸਧਾਰਨ ਪਰਿਵਾਰ ਦੀ ਹੋਵੇ, ਚਾਹੇ ਪੰਜਾਬ ਦੀ ਮਾਂ ਹੋਵੇ, ਮਾਂ ਬਾਰੇ ਟਿੱਪਣੀਆਂ ਕਰਨੀਆਂ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਔਰ ਬਗੈਰ ਵਜ੍ਹਾ ਦੇ।
ਮਾਂ ਨੇ ਤਾਂ ਉਸ ਨੂੰ ਕੁਝ ਕਿਹਾ ਹੀ ਨਹੀਂ ਸੀ, ਉਹਦੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ। ਮਾਂ ਤਾਂ ਹੁਣ ਵੀ ਸ਼ਾਇਦ ਸਾਹਮਣੇ ਆ ਜੇ ਤਾਂ ਪਛਾਣ ਨਾ ਸਕੇ ਕਿ ਬੀਬੀ ਕੰਗਣਾ ਰਣੌਤ ਕੌਣ ਹੈ। ਸੋ ਉਸ ਬੇਬੇ ਦਾ ਧੰਨ ਜਿਗਰਾ, ਪਤਾ ਨਹੀਂ ਕਿਹੋ ਜਿਹੀਆਂ ਪਹੁੰਚਾਂ ਉਹਦੇ ਕੋਲ ਹੋਈਆਂ ਹੋਣਗੀਆਂ ਕਿ ਤੂੰ ਕੇਸ ਵਾਪਸ ਲੈ ਲਾ, ਕਿ ਜਾਣ ਦੇ ਗੱਲ 'ਚ ਕੀ ਰੱਖਿਆ। ਪਰ ਬੀਬੀ ਕਹਿੰਦੀ ਵੀ ਇੱਕ ਵਾਰੀ ਅਦਾਲਤ 'ਚ ਆਉਣਾ ਜ਼ਰੂਰ ਹੈ। ਹੁਣ ਕੰਗਣਾ ਰਣੌਤ ਕਹਿੰਦੇ ਹਰਿਆਣਾ ਦੇ ਰਸਤੇ ਆਏ, ਹਰਿਆਣਾ ਵੀ ਕਿਸੇ ਵੇਲੇ ਟਿੱਬਿਆਂ ਵਾਲਾ ਸੂਬਾ, ਉੱਧਰ ਬਠਿੰਡਾ ਦਾ ਹਾਈ ਟਿੱਬਿਆਂ ਦੀ ਮਹਾਂ, ਚਾਰ ਚੁਫੇਰੇ ਟਿੱਬੇ ਟਿੱਬੇ ਹੁੰਦੇ ਸੀ, ਹੁਣ ਤਾਂ ਪਰਿਸਥਿਤੀਆਂ ਬਦਲ ਗਈਆਂ। ਉਹ ਟਿੱਬਿਆਂ ਵਾਲੇ ਸ਼ਹਿਰ 'ਚ ਬੀਬੀ ਕੰਗਣਾ ਰਣੌਤ ਨੂੰ ਅੱਜ ਆਉਣਾ ਪਿਆ। ਕਿਉਂ ਆਉਣਾ ਪਿਆ? ਕਿਉਂਕਿ ਪੰਜਾਬ ਦੀ ਇੱਕ ਬੇਬੇ ਹੈ ਮਹਿੰਦਰ ਕੌਰ, ਉਹਦੇ ਬਾਰੇ ਅਜਿਹੀ ਟਿੱਪਣੀ ਕਰਤੀ ਜਿਹੜੀ ਟਿੱਪਣੀ ਤੋਂ ਬਚਿਆ ਨਹੀਂ ਸੀ ਜਾ ਸਕਦਾ। ਇੱਕ ਗੱਲ ਹੋਰ ਜਿਹੜੀ ਅਦਾਲਤ ਬਾਰੇ ਵੀ ਆਪਾਂ ਕਹਿਣੀ ਚਾਹਾਂਗੇ, ਦੇਖੋ ਅਦਾਲਤਾਂ ਦੀ ਸਥਿਤੀ ਜਿਹੜੀ ਅਦਾਲਤਾਂ ਅੱਗੇ ਵੀ ਸਿਰ ਝੁਕਦਾ ਹੈ ਕਿ ਇੱਕ ਪਾਸੇ ਐਡਾ ਵੱਡਾ ਆਗੂ ਪਾਰਲੀਮੈਂਟ ਮੈਂਬਰ, ਦੂਜੇ ਪਾਸੇ ਬੇਬੇ ਮਹਿੰਦਰ ਕੌਰ। ਅਦਾਲਤ ਨੇ ਕਿਹਾ ਕਿ ਨਹੀਂ ਆਉਣਾ ਪਏਗਾ ਅਦਾਲਤ ਦੇ ਅੰਦਰ। ਕੰਗਣਾ ਰਣੌਤ ਨੇ ਕਿਹਾ ਤਾਂ ਮੈਂ ਤਾਂ ਸ਼ਕਤੀਸ਼ਾਲੀ ਆਗੂ ਹਾਂ। ਉਹਨਾਂ ਨੇ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਪਹੁੰਚ ਕੀਤੀ, ਉੱਥੋਂ ਵੀ ਨਾ, ਸੁਪਰੀਮ ਕੋਰਟ ਦੀ ਪਹੁੰਚ ਕੀਤੀ, ਸੁਪਰੀਮ ਕੋਰਟ ਨੇ ਵੀ ਦਖਲ ਦੇਣ ਤੋਂ ਨਾ। ਆਖਰ ਕੰਗਣਾ ਰਣੌਤ ਨੂੰ ਇੱਥੇ ਆਉਣਾ ਪਿਆ। ਔਰ ਗੱਲ ਕੀ ਹੋਈ? ਦੇਖੋ, ਇਹ ਗੱਲ ਬਹੁਤ ਅਹਿਮ ਗੱਲ, ਮੈਂ ਇਸ ਕਰਕੇ ਦਰਸ਼ਕਾਂ ਨਾਲ ਥੋੜ੍ਹੀ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਅਕਸਰ ਪੰਜਾਬ ਨੇ ਇਸ ਕੇਸ ਦੇ ਵਿੱਚ ਕੀ ਸੁਨੇਹਾ ਦਿੱਤਾ ਕਿ ਸਾਡਾ ਅਮਨ ਕਾਨੂੰਨ ਦੇ ਵਿੱਚ ਪੂਰਾ ਭਰੋਸਾ ਹੈ, ਨਿਆਂ ਤੇ ਇਨਸਾਫ 'ਚ ਪੂਰਾ ਭਰੋਸਾ ਹੈ। ਜਿਹੜੇ ਪੰਜਾਬੀਆਂ ਬਾਰੇ ਅਕਸਰ ਕਿਹਾ ਜਾਂਦਾ ਹੈ, ਬੜੀਆਂ ਬੜੀਆਂ ਇੱਦਾਂ ਦੀਆਂ ਗਲਤ ਸ਼ਬਦਾਵਲੀਆਂ ਦਾ ਵਰਤੋਂ ਕੀਤੀ ਜਾਂਦੀ ਹੈ ਕਿ ਪੰਜਾਬੀ ਇੱਦਾਂ, ਪੰਜਾਬੀ ਉੱਦਾਂ। ਬੀਬੀ ਕੰਗਣਾ ਰਣੌਤ ਵੀ ਇਹੋ ਜਿਹੀ ਸ਼ਬਦਾਵਲੀ ਵਰਤਦੇ ਰਹੇ ਹੈ, ਕਈ ਵਾਰੀ ਇਹੋ ਜਿਹੇ ਮਾਮਲੇ 'ਚ ਉਹਨੂੰ ਉਲਝਣਾ ਵੀ ਪਿਆ। ਤੇ ਉਹਦੇ ਬਾਵਜੂਦ ਅੱਜ ਦੇ ਕੇਸ ਨੇ ਇੱਕ ਫੈਸਲਾ ਇਹ ਵੀ ਸੁਣਾਤਾ ਕਿ ਪੰਜਾਬੀਆਂ ਦਾ ਅਮਨ ਕਾਨੂੰਨ ਤੇ ਦੇਸ਼ ਦੇ ਸੰਵਿਧਾਨ 'ਚ ਕਿੰਨਾ ਵੱਡਾ ਭਰੋਸਾ ਹੈ। ਔਰ ਦੂਜੀ ਗੱਲ, ਇਹ ਦੇਸ਼ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਹੋਇਆ ਇੰਨਾ ਵੱਡਾ, ਉਹਦੇ ਜਿਹੜਾ ਔਰਤਾਂ ਦੀ ਪਾਰਟੀਸਪੇਸ਼ਨ, ਅੱਜ ਇਸ ਬੇਬੇ ਮਹਿੰਦਰ ਕੌਰ ਦੇ ਮਾਮਲੇ ਨੇ ਉਸ ਕਿਸਾਨੀ ਅੰਦੋਲਨ ਦਾ ਚੇਤਾ ਵੀ ਕਰਵਾਤਾ। ਇਸੇ ਕਰਕੇ ਕਿਹਾ ਜਾਂਦਾ ਨੇ ਕਿ ਕਈ ਵਾਰੀ ਇਤਿਹਾਸ 'ਚ ਵਰਕੇ ਲਿਖੇ ਜਾਂਦੇ ਆ, ਸਮੇਂ ਆਉਂਦੇ ਚਲੇ ਜਾਂਦੇ ਆ, ਪਰ ਇਤਿਹਾਸ ਦੇ ਵਰਕਿਆਂ ਨੂੰ ਕੋਈ ਮੇਟ ਨਹੀਂ ਸਕਦਾ। ਬੇਬੇ ਮਹਿੰਦਰ ਕੌਰ ਵੀ ਉਸ ਕਿਸਾਨ ਅੰਦੋਲਨ ਦਾ ਇੱਕ ਵੱਡਾ ਪਾਰਟ, ਇੱਕ ਵੱਡਾ ਨੇਤਾ ਕਹਿ ਲਈਏ ਜਾਂ ਵੱਡਾ ਚਿਹਰਾ ਕਹਿ ਲਈਏ, ਜਿਹਨੇ ਅੱਜ ਕੰਗਣਾ ਰਣੌਤ ਨੂੰ ਬਠਿੰਡਾ ਦੀ ਅਦਾਲਤ 'ਚ ਆਉਣ ਲਈ ਮਜਬੂਰ ਕਰਤਾ। ਔਰ ਕੰਗਣਾ ਰਣੌਤ ਨੂੰ ਅਹਿਸਾਸ ਹੋਇਆ ਇਸ ਗੱਲ ਦਾ ਕਿ ਮੈਂ ਜੋ ਕਿਹਾ ਮੈਨੂੰ ਉੱਤੇ ਖੇਦ ਦਾ ਪ੍ਰਗਟਾਵਾ ਹੈ। ਮੈਂ ਕਹਿੰਦਾ ਕਿ ਪੰਜਾਬੀਓ, ਤੁਸੀਂ ਇੱਕ ਹੋਰ ਦੇਸ਼ ਨੂੰ ਵੱਡਾ ਸੁਨੇਹਾ ਦਿੱਤਾ ਕਿ ਸਾਡੇ ਬਾਰੇ ਇੱਦਾਂ ਦੀਆਂ ਸੋਚਣੀਆਂ, ਗੱਲਾਂ ਕਰਨੀਆਂ, ਗਲਤ ਗੱਲਾਂ ਕਰਨੀਆਂ ਪੰਜਾਬੀ ਬਾਰੇ। ਪੰਜਾਬੀਆਂ ਨਾਲੋਂ ਵੱਡਾ ਸੰਵਿਧਾਨ ਦੇ ਵਿੱਚ ਕਾਨੂੰਨ ਦਾ ਕਿਹਦਾ ਭਰੋਸਾ ਹੋ ਸਕਦਾ? ਕਾਨੂੰਨ 'ਚ ਭਰੋਸਾ ਹੀ ਸੀ ਕਿ ਜੰਡੀਆਂ ਪਿੰਡ ਦੀ ਬੇਬੇ ਨੇ ਕੰਗਣਾ ਰਣੌਤ ਤੋਂ ਬਠਿੰਡਾ ਦੀ ਅਦਾਲਤ 'ਚ ਆ ਕੇ ਮਾਫੀ ਮੰਗਾ ਤੀ, ਕਹਿਣਾ ਪਿਆ ਉਹਨੂੰ ਕਿ ਮੈਨੂੰ ਅਫਸੋਸ ਹੈ। ਧੰਨ ਬੇਬੇ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਸਾਢੇ ਤਿੰਨ ਸੌ ਸ਼ਹੀਦਾਂ ਦਿਹਾੜੇ ਨੂੰ ਲੈ ਕੇ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਮਾਗਮ ਕਰਾਏ ਜਾ ਰਹੇ ਨੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਸੱਦਾ ਦਿੱਤਾ ਗਿਆ ਉਹਨਾਂ ਨੂੰ ਜੀ।
ਦੇਖੋ, ਬਹੁਤ ਅਹਿਮ ਤੇ ਵੱਡਾ ਸੰਵੇਦਨਸ਼ੀਲ ਮਾਮਲਾ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਰਧਾ ਤੇ ਉਤਸ਼ਾਹ ਦੇ ਨਾਲ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਮਨਾ ਰਿਹਾ, ਵੱਖ ਵੱਖ ਸੂਬੇ ਮਨਾਏ ਜਾ ਮਨਾ ਰਹੇ ਨੇ, ਕੌਮੀ ਪੱਧਰ ਤੇ ਮਨਾਇਆ ਜਾ ਰਿਹਾ। ਤੇ ਪੰਜਾਬ ਤਾਂ ਗੁਰੂਆਂ ਦੀ ਆਪਣੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਵੱਡੀ ਪੱਧਰ ਤੇ ਮਨਾਇਆ ਜਾਏਗਾ। ਮਨਾਇਆ ਵੀ ਕਿੱਥੇ ਜਾਏਗਾ? ਅਨੰਦਪੁਰ ਸਾਹਿਬ, ਜਿਹੜਾ ਗੁਰੂ ਸਾਹਿਬਾਨ ਦੀ ਧਰਤੀ ਹੈਗੀ ਹੈ, ਉੱਥੇ ਵੱਡੇ ਸਮਾਗਮ ਹੋ ਰਹੇ ਆ। ਉਹ ਸਮਾਗਮ ਦੇ ਲਈ ਦੇਖੋ ਮੁੱਖ ਮੰਤਰੀ ਕੌਣ ਹੁੰਦੇ ਆ? ਇਹੀ ਹੁੰਦੇ ਨੇ ਕਿ ਕਿਸੇ ਸੂਬੇ ਦੇ ਆਗੂ ਕਹਿ ਲਓ, ਮੋਹਰੀ ਕਹਿ ਲਓ, ਜਿੱਦਾਂ ਪਰਿਵਾਰ ਦੇ ਮੁਖੀ ਹੁੰਦੇ ਆ, ਪੰਜਾਬ ਦੇ ਮੁਖੀ ਹੈ। ਤੇ ਜਦੋਂ ਪੰਜਾਬ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾ ਰਿਹਾ ਤਾਂ ਉਹਨਾਂ ਦਾ ਬਣਦਾ ਹੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਦੇਸ਼ ਦੀ ਰਾਸ਼ਟਰਪਤੀ ਉਸ ਨੂੰ ਬੇਨਤੀ ਕਰਕੇ ਆਏ ਕਿ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜੇ 'ਚ ਤੁਸੀਂ ਸ਼ਮੂਲੀਅਤ ਕਰੋ। ਉਹਨਾਂ ਵੱਲੋਂ ਇਹ ਸੱਦਾ ਪ੍ਰਵਾਨ ਕੀਤਾ ਗਿਆ। ਇਹ ਬਹੁਤ ਵੱਡਾ ਦਿਹਾੜਾ ਹੈ ਸਾਡੇ ਸਾਰਿਆਂ ਦੇ ਲਈ। ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਕੈਬਨਿਟ ਮੰਤਰੀ ਨੂੰ, ਸੂਬਿਆਂ ਦੇ ਮੰਤਰੀਆਂ ਨੂੰ ਲਗਾਤਾਰ ਸੱਦੇ ਦਿੱਤੇ ਜਾ ਰਹੇ, ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਉਸ ਪਵਿੱਤਰ ਦਿਹਾੜੇ ਤੇ ਜ਼ਰੂਰ ਆਓ, ਤੁਸੀਂ ਆਪਣੇ ਜਿਹੜਾ ਹੈਗਾ ਆਪਣਾ ਜੀਵਨ ਵੀ ਸਫਲਾ ਕਰੋ ਔਰ ਜਿਹੜਾ ਹੈਗਾ ਆ ਕੇ ਨਤਮਸਤਕ ਵੀ ਹੋਵੋ। ਕਿੰਨਾ ਉਤਸ਼ਾਹ ਹੈ ਯਾਨੀ ਪੂਰੇ ਪੰਜਾਬ 'ਚ। ਆਪਾਂ ਅਕਸਰ ਕਹਿੰਦੇ ਹਾਂ, ਕੇਵਲ ਜੇ ਆਪਾਂ ਕਹੀਏ ਸਰਕਾਰ ਦੀ ਗੱਲ ਤਾਂ ਕਰ ਹੀ ਰਹੇ ਹਾਂ ਆਪਾਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਤੌਰ ਤੇ ਵੱਡੇ ਪੱਧਰ ਤੇ ਉਪਰਾਲੇ ਕਰ ਰਹੀ ਹੈ। ਉਹਨਾਂ ਵੱਲੋਂ ਵੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਜਿਹੜੇ ਹੈਗੇ ਨਿਕਲ ਰਹੇ ਆ। ਇੱਥੋਂ ਤੱਕ ਕਿ ਜੇ ਦੂਜੇ ਸੂਬਿਆਂ ਦੀ ਆਪਾਂ ਗੱਲ ਕਰੀਏ, ਗੱਲ ਕਰਨੀ ਬਣਦੀ ਵੀ ਹੈ। ਮਹਾਰਾਸ਼ਟਰ ਦੀ ਆਪਾਂ ਗੱਲ ਕਰੀਏ, ਮਹਾਰਾਸ਼ਟਰ 'ਚ ਇੱਕ ਦਿਨ ਪਹਿਲਾਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਵੱਡੀ ਪੱਧਰ ਤੇ ਮਨਾਇਆ ਗਿਆ ਮਹਾਰਾਸ਼ਟਰ ਦੇ ਵਿੱਚ ਔਰ ਉੱਥੇ ਦਮਦਮੀ ਟਕਸਾਲ ਦੇ ਮੁਖੀ ਹੈ ਜਿਹੜੇ ਬਾਬਾ ਹਰਨਾਮ ਸਿੰਘ ਖਾਲਸਾ, ਖਾਲਸਾ ਜੀ ਨੇ ਸ਼ਮੂਲੀਅਤ ਕੀਤੀ। ਉੱਥੇ ਜਿਹੜਾ ਪੰਜਾਬੀ ਦੇ ਵੱਡੇ ਕਲਾਕਾਰ ਜਿਹਨਾਂ ਦਾ ਇੱਕ ਨਾਂ ਹੈ ਸਰਤਾਜ, ਉਹ ਵੀ ਉੱਥੇ ਪਹੁੰਚੇ ਸੀ। ਉਹਨਾਂ ਨੇ ਆਪਣੀ ਇੱਕ ਪੁਸਤਕ ਜਿਹੜੀ ਆਪਣੇ ਸਮਰਪਿਤ ਸੀ ਗੁਰੂ ਸਾਹਿਬਾਨ ਨੂੰ, ਉਹ ਜਾਰੀ ਕੀਤੀ। ਸੋ ਵੱਖ ਵੱਖ ਸੂਬਿਆਂ 'ਚ ਹਰਿਆਣਾ ਵੱਲੋਂ ਮਨਾਇਆ ਜਾ ਰਿਹਾ ਹੈ, ਦੂਜੇ ਸੂਬਿਆਂ 'ਚ ਮਨਾਇਆ ਜਾ ਰਿਹਾ, ਸੂਬਿਆਂ ਦੇ ਪੱਧਰ ਤੇ ਤਾਂ ਹੋ ਹੀ ਰਿਹਾ।
ਪਰ ਪੰਜਾਬ ਕਿਉਂਕਿ ਮੁੱਖ ਧੁਰਾ ਹੈ ਇਸ ਸਮਾਗਮਾਂ ਦਾ, ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਗੱਲ ਕਰ ਲਈਏ, ਧਾਰਮਿਕ ਸੰਸਥਾਵਾਂ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਜਿੰਨਾ ਕਿਸੇ ਦਾ ਦਮ ਆ, ਜਿੰਨਾ ਕਿਸੇ ਜ਼ੋਰ ਆ, ਪੂਰੇ ਸਤਿਕਾਰ ਤੇ ਸ਼ਰਧਾ ਨਾਲ ਤਿਆਰੀਆਂ ਹੋ ਰਹੀਆਂ ਨੇ। ਪੰਜਾਬ ਸਰਕਾਰ ਕਹੇ ਕਿ ਪੂਰਾ ਇੱਕ ਮਹੀਨਾ ਇਹ ਸਮਾਗਮ ਜਿਹੜੇ ਹੈਗੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਪੰਜਾਬ 'ਚ ਸਜਾਏ ਜਾਣਗੇ, ਮਨਾਏ ਜਾਣਗੇ। ਜੀ,
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ, ਪਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਥੇ ਸਮਾਗਮ ਨਹੀਂ ਮਨਾਉਣ ਦਿੱਤਾ ਜਾ ਰਿਹਾ, ਉੱਥੇ ਹੀ ਕਾਫੀ ਵਿਵਾਦ ਖੜਾ ਹੋ ਰਿਹਾ, ਲੀਡਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਿੰਦਿਆ ਵੀ ਕੀਤੀ ਇਸ ਚੀਜ਼ ਦੀ ਜੀ।
ਇਹ ਅਨਫੋਰਚੂਨੇਟਲੀ ਹੈ, ਦੇਖੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ, ਔਰ ਚੰਡੀਗੜ੍ਹ ਤਾਂ ਹੈ ਹੀ, ਉਹਦੀ ਜੇ ਜਾਣ ਪਹਿਚਾਣ ਕਹੀਏ ਕੋਈ ਲੋਕਾਂ ਦੁਨੀਆ ਭਰ 'ਚ ਬੈਠੇ ਹਨ ਤਾਂ ਪੰਜਾਬ ਕਰਕੇ ਪੰਜਾਬ ਯੂਨੀਵਰਸਿਟੀ ਦੀ ਪਛਾਣ ਹੈ। ਉਹ ਯੂਨੀਵਰਸਿਟੀ 'ਚ ਤਿੰਨ ਸੌ ਪੰਜਾਹ ਸਾਲਾਂ ਦੇ ਲਈ ਪੇਸ਼ਕਸ਼ ਹੋਈ ਹੋਈ ਕਿ ਅਸੀਂ ਇੱਥੇ ਸਮਾਗਮ ਕਰਨਾ, ਧਾਰਮਿਕ ਸਮਾਗਮ ਕਰਨਾ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ। ਇਹ ਤੋਂ ਪਵਿੱਤਰ ਮੌਕਾ ਕੀ ਹੋ ਸਕਦਾ ਹੈ? ਉੱਥੋਂ ਦੇ ਵਾਈਸ ਚਾਂਸਲਰ ਨੂੰ ਤਾਂ ਨੰਗੇ ਪੈਰੀ ਜਾ ਕੇ ਪ੍ਰਵਾਨ ਕਰਨਾ ਚਾਹੀਦਾ ਸੱਦਾ ਕਿ ਧੰਨ ਭਾਗ ਹੈ ਸਾਡੇ ਕਿ ਤੁਸੀਂ ਸਾਡੇ ਯੂਨੀਵਰਸਿਟੀ ਜਾ ਕੇ ਇੱਦਾਂ ਦਾ ਸਮਾਗਮ ਰਚਾ ਰਹੇ ਹੋ। ਹਾਲਾਂਕਿ ਜਿਹੜਾ ਮੈਂ ਮੀਡੀਆ ਦੇਖਿਆ, ਦੇਖੋ ਪਤਾ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਦੋਹਰੇ ਚਿਹਰੇ ਜਾਂ ਦੋਹਰੇ ਮਾਪਦੰਡ ਕਿਉਂ ਹੈ। ਮੈਂ ਮੀਡੀਆ ਦੇਖ ਰਿਹਾ ਸੀ, ਯੂਨੀਵਰਸਿਟੀ ਨੇ ਇਸ ਗੱਲ ਤੋਂ ਇਨਕਾਰ ਹੀ ਕੀਤਾ ਕਿ ਨਹੀਂ ਜੀ, ਅਸੀਂ ਤਾਂ ਮਨਾ ਨਹੀਂ ਕੀਤਾ। ਜੇ ਮਨਾ ਨਹੀਂ ਕੀਤਾ ਫਿਰ ਮਨਾ ਕਿਸ ਨੇ ਕੀਤਾ? ਕਿਉਂਕਿ ਪਾਰਲੀਮੈਂਟ ਮੈਂਬਰ ਹੈ ਮਲਵਿੰਦਰ ਸਿੰਘ ਕੰਗ, ਉਹਨਾਂ ਵੱਲੋਂ ਬਕਾਇਦਾ ਮੀਡੀਆ ਜਾਣਕਾਰੀ ਦਿੱਤੀ ਗਈ ਹੈ। ਔਰ ਉਹ ਕੰਗ ਕੋਈ ਇਕੱਲੇ ਪਾਰਲੀਮੈਂਟ ਮੈਂਬਰ ਨਹੀਂ, ਸਗੋਂ ਉਸੇ ਯੂਨੀਵਰਸਿਟੀ ਦੇ ਵਿਦਿਆਰਥੀ ਕੌਂਸਲ ਦੇ ਘੱਟੋ ਘੱਟ ਤਿੰਨ ਵਾਰ ਮੇਰਾ ਖਿਆਲ ਹੈ ਉਹ ਪ੍ਰਧਾਨ ਵੀ ਰਹਿ ਚੁੱਕੇ ਹੈ। ਇਸ ਦੇ ਬਾਵਜੂਦ ਜਿਹੜਾ ਹੈਗਾ ਉਹਨਾਂ ਵੱਲੋਂ ਪਹੁੰਚ ਕਰਨ ਦੇ ਬਾਵਜੂਦ, ਕਹਿਣ ਦੇ ਬਾਵਜੂਦ ਯੂਨੀਵਰਸਿਟੀ ਵੱਲੋਂ ਜਦੋਂ ਹੁੰਗਾਰਾ ਨਹੀਂ ਭਰਿਆ ਗਿਆ ਤਾਂ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਯੂਨੀਵਰਸਿਟੀ ਨੇ ਇਨਕਾਰ ਕਰ ਦਿੱਤਾ। ਬਹੁਤ ਮੰਦਭਾਗੀ ਗੱਲ ਹੈ। ਅਜੇ ਵੀ ਜਿਵੇਂ ਆਪਾਂ ਕਹਿੰਦੇ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਜਿੱਦਾਂ ਆਪਾਂ ਕੰਗਣਾ ਰਣੌਤ ਦੀ ਗੱਲ ਕਰਕੇ ਹਟੇ ਹਾਂ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਆਪਣੇ ਇਸ ਫੈਸਲੇ ਨੂੰ ਵਾਪਸ ਤਾਂ ਲੈਣਾ ਹੀ ਚਾਹੀਦਾ, ਪਸ਼ਚਾਤਾਪ ਕਰਨਾ ਚਾਹੀਦਾ ਔਰ ਪੂਰਾ ਹੁੰਮ ਹੁਮਾ ਕੇ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾਇਆ ਜਾਵੇ। ਇਹ ਤੋਂ ਵੱਡੀ ਉਹਨਾਂ ਦੀ ਕਿਸਮਤ 'ਚ ਕੀ ਹੋ ਸਕਦਾ? ਮਨਾਉਣਾ ਚਾਹੀਦਾ। ਯੂਨੀਵਰਸਿਟੀ ਪੰਜਾਬ ਦੀ ਹੈ, ਖਾਮਖਾਹ ਦਾ ਇੱਕ ਝਮੇਲਾ, ਇੱਕ ਕਲੇਸ਼ ਖੜਾ ਕਰਨਾ ਜਿਹੜਾ ਕਿ ਬਿਲਕੁਲ ਹੀ ਨਾਵਾਜਬ ਹੈ। ਯੂਨੀਵਰਸਿਟੀ ਬੜੇ ਸੋਚੇ ਸਮਝੇ ਔਰ ਬੜੇ ਵਿਗਿਆਨੀਆਂ ਦੀ, ਵਿਦਵਾਨਾਂ ਦੀ ਯੂਨੀਵਰਸਿਟੀ ਹੁੰਦੀ ਹੈ, ਵਿਦਿਆਰਥੀਆਂ ਦੀ ਯੂਨੀਵਰਸਿਟੀ ਹੈ, ਜਿੱਥੋਂ ਦੀ ਆਬੋ ਹਵਾ ਮੰਨਿਆ ਜਾਂਦਾ ਕਿ ਬੜੀ ਅੱਛੀ ਹੈ, ਰਾਜਨੀਤੀ ਤੋਂ ਉੱਪਰ ਗੱਲਾਂ ਕੀਤੀਆਂ ਜਾਂਦੀਆਂ। ਉਹਨਾਂ ਨੂੰ ਜੇ ਕੋਈ ਇਹੋ ਜਿਹਾ ਝਮੇਲਾ ਉਹਦੇ 'ਚ ਨਹੀਂ ਪੈਣਾ ਚਾਹੀਦਾ। ਬਹੁਤ ਹੀ ਮੰਦਭਾਗਾ ਫੈਸਲਾ ਹੈ। ਜੇ ਯੂਨੀਵਰਸਿਟੀ ਫੈਸਲੇ ਕਾਇਮ ਰਹਿੰਦੀ ਹੈ, ਯੂਨੀਵਰਸਿਟੀ ਨੇ ਵਾਕਈ ਇਹ ਫੈਸਲਾ ਲਿਆ। ਜੀ,
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਝੋਨੇ ਨੂੰ ਲੈ ਕੇ, ਪਹਿਲਾਂ ਜਿੱਥੇ ਕਿਸਾਨ ਖੱਜਲ ਖੁਆਰ ਹੁੰਦੇ ਸੀ, ਪਰ ਹੁਣ ਸ਼ੈਲਰ ਮਾਲਕਾਂ ਨੂੰ ਲੈ ਕੇ ਜੋ ਇੰਡਸਟਰੀ ਆ ਉਹ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ ਝੋਨੇ ਨੂੰ ਲੈ ਕੇ ਜੀ।
ਦੇਖੋ, ਪੰਜਾਬ ਜਿਸ ਕਦਰ ਤਬਾਹ ਹੋਇਆ, ਉਹਦੀਆਂ ਵੱਖ ਵੱਖ ਤਸਵੀਰਾਂ, ਵੱਖ ਵੱਖ ਪਹਿਲੂ ਸਮੇਂ ਸਮੇਂ ਤੇ ਸਾਹਮਣੇ ਆ ਰਹੇ ਆ। ਕਿਸਾਨਾਂ ਦੀ ਆਪਾਂ ਗੱਲ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ, ਕਿਸ ਕਦਰ ਉਹਨਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ, ਕਿਸ ਕਦਰ ਫਸਲਾਂ ਬਰਬਾਦ ਹੋਈਆਂ, ਕਿਸ ਕਦਰ ਮੰਡੀਆਂ 'ਚ ਰੁਲੇ, ਬਹੁਤ ਸਾਰੇ ਮਾਮਲੇ ਆ। ਅੱਜ ਮੈਂ ਇੱਕ ਮੀਡੀਆ ਦੇਖ ਰਿਹਾ ਸੀ, ਸੁਲਤਾਨਪੁਰ ਲੋਧੀ ਦਾ ਇੱਕ ਪਿੰਡ ਹੈ, ਉਹਦਾ ਉੱਥੋਂ ਦਾ ਪਿੰਡ ਦਾ ਮੈਂਬਰ ਹੈ, ਮੈਂਬਰ ਵੱਲੋਂ ਹੀ ਮੀਡੀਆ ਨਾਲ ਗੱਲਬਾਤ ਕੀਤੀ ਜਾ ਰਹੀ ਸੀ ਕਿ ਮੇਰੀ ਜਿੰਨੀ ਜ਼ਮੀਨ ਸੀ ਸਾਰੀ ਸਤਲੁਜ ਦਰਿਆ 'ਚ ਰੁੜ ਗਈ। ਕਹਿੰਦਾ ਸਾਡੇ ਪੱਲੇ ਕੁਝ ਵੀ ਨਹੀਂ ਰਿਹਾ, ਹੁਣ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਕੀ ਕਰਾਂਗੇ, ਅਸੀਂ ਠੇਕੇ ਤੇ ਲੈ ਕੇ ਖੇਤੀ ਕਰਨੀ ਚਾਹਾਂਗੇ ਤਾਂ ਕਿੱਥੋਂ ਕਰਾਂਗੇ। ਇਹੋ ਜਿਹੀ ਬਿਪਤਾ ਕਿਸੇ ਇੱਕ ਪਿੰਡ ਦੀ ਨਹੀਂ, ਬਹੁਤ ਸਾਰੇ ਪਿੰਡਾਂ ਦੀ ਹੈ ਇੱਦਾਂ ਦੀ ਜਿਹੜੀ ਪਰੇਸ਼ਾਨੀ ਹੈ। ਤੇ ਜਿਹੜੀ ਫਸਲ ਬਚੀ ਵੀ ਖੇਤਾਂ ਦੇ ਵਿੱਚ, ਕਈਆਂ ਨੂੰ ਫਸਲਾਂ ਨੂੰ ਬਿਮਾਰੀ ਲੱਗ ਗਈ, ਝਾੜ ਘੱਟ ਹੈ। ਇਹ ਤਾਂ ਆਪਾਂ ਹਰ ਰੋਜ਼ ਹੀ ਦੇਖਦੇ ਹਾਂ, ਮੀਡੀਆ ਜ਼ਿਕਰ ਵੀ ਕਰਦੇ ਹਾਂ ਕਿ ਘੱਟੋ ਘੱਟ ਪੱਚੀ ਤੋਂ ਤੀਹ ਫੀਸਦੀ ਤੱਕ ਝੋਨੇ ਦੀ ਫਸਲ ਦਾ ਝਾੜ ਘੱਟ ਨਿਕਲਿਆ। ਤੇ ਹੁਣ ਜਿਹੜੇ ਸ਼ੈਲਰ ਮਾਲਕਾਂ ਨੇ, ਸ਼ੈਲਰਾਂ ਨੇ ਝੋਨਾ ਕਿੱਥੋਂ ਲੈਣਾ, ਉਹਨੇ ਮੰਡੀਆਂ ਤੋਂ ਲੈਣਾ। ਜਦੋਂ ਆਮਦਨੀ ਘੱਟ ਹੋ ਰਹੀ ਹੈ ਤਾਂ ਨੈਚੁਰਲੀ ਇੱਕ ਅੰਦਾਜ਼ੇ ਮੁਤਾਬਕ ਪਚਵੰਜਾ ਸੌ ਤੋਂ ਉੱਪਰ ਸ਼ੈਲਰ ਪੰਜਾਬ 'ਚ, ਯਾਨੀ ਬਹੁਤ ਵੱਡੀ ਸ਼ੈਲਰ ਇੰਡਸਟਰੀ ਹੈ, ਕਿਉਂਕਿ ਪੰਜਾਬ ਦੇ ਚੱਪੇ ਚੱਪੇ ਦੇ ਝੋਨਾ ਲੱਗਿਆ ਹੁੰਦਾ ਹੈ ਔਰ ਉਸੇ ਮੁਤਾਬਕ ਹੀ ਸ਼ੈਲਰ ਇੰਡਸਟਰੀ ਵੀ ਹੈ ਕਿ ਜਿਹੜੇ ਕਿਸਾਨ ਹੈ, ਜਿਹੜੇ ਥੋੜ੍ਹੇ ਰੱਜਦੇ ਪੁੱਜਦੇ ਕਿਸਾਨ ਹੈ, ਕਈ ਆੜ੍ਹਤੀ ਹੈ, ਕਈ ਕਾਰੋਬਾਰੀ ਹੈ, ਉਹਨਾਂ ਵੱਲੋਂ ਸ਼ੈਲਰ ਵੀ ਲਾਏ ਗਏ ਹੈ ਕਿ ਸ਼ੈਲਰਾਂ ਤੋਂ ਚਾਰ ਪੈਸੇ ਉਹ ਵੀ ਜੋ ਸੀਜ਼ਨ ਆਉਂਦਾ ਕਮਾਈ ਕਰਦੇ ਆ। ਪਰ ਹੁਣ ਬਿਪਤਾ ਕੀ ਖੜੀ ਹੋ ਗਈ ਕਿ ਮੰਡੀਆਂ 'ਚ ਹੀ ਫਸਲ ਨਹੀਂ ਆ ਰਹੀ ਤੇ ਸ਼ੈਲਰਾਂ ਲਈ ਝੋਨਾ ਕਿੱਥੋਂ ਆਏਗਾ। ਸੋ ਵੱਡੀ ਇੱਕ ਬਿਪਤਾ ਦਾ ਕਾਰਨ ਬਣਿਆ ਵਾ। ਇਹ ਵੀ ਕਿਹਾ ਜਾ ਰਿਹਾ ਕਿ ਐਤਕੀ ਸ਼ੈਲਰ ਘਾਟੇ 'ਚ ਇਸ ਕਰਕੇ ਵੀ ਰਹਿਣਗੇ ਕਿਉਂਕਿ ਉਹਨਾਂ ਕੋਲੇ ਜਿਹੜਾ ਹੈਗਾ ਸ਼ੈਲਰ ਜਿਹੜੇ ਦਾਣੇ ਕਢਾਈ ਲਈ ਜਿਹੜਾ ਝੋਨਾ ਜਿਹੜਾ ਉਸ ਤੋਂ ਕਿਸ ਕਦਰ ਉਹਨਾਂ ਚਾਵਲ ਤਿਆਰ ਕਰਨੇ ਆ। ਜਦੋਂ ਫਸਲ ਹੀ ਨਹੀਂ ਆਏਗੀ ਤਾਂ ਉਹਨਾਂ ਦੀ ਆਮਦਨ ਜਿਹੜੀ ਉਹਨਾਂ ਦੇ ਸ਼ੈਲਰ ਕਿੱਥੋਂ ਚੱਲਣਗੇ। ਸੋ ਅੰਦਾਜ਼ਾ ਲਾ ਲਓ ਕਿ ਪੰਜਾਬ ਇਕੱਲਾ ਕਿਸਾਨ ਹੀ ਨਹੀਂ ਰੁੜ ਗਏ, ਸਗੋਂ ਕਿਸਾਨਾਂ ਨਾਲ ਜੁੜੀ ਜਿਹੜੀ ਸਨਅਤ ਹੈ। ਇਹ ਤਾਂ ਹੁਣ ਆਪਾਂ ਸ਼ੈਲਰ ਮਾਲਕਾਂ ਦੀ ਗੱਲ ਕਰ ਲਈ, ਮੈਂ ਕਹਿੰਦਾ ਜੇ ਕਾਰੋਬਾਰੀਆਂ ਦੀ ਵੀ ਗੱਲ ਕਰ ਲਈਏ, ਜੇ ਕਿਸਾਨਾਂ ਦੀ ਜੇਬ 'ਚ ਨਹੀਂ ਕੋਈ ਪੈਸਾ ਹੋਏਗਾ, ਪੰਜਾਬ ਅਕਸਰ ਜਿਹੜੀਆਂ ਸੈਂਕੜੇ ਹੋਈਆਂ ਮੰਡੀਆਂ ਜਿਹਨਾਂ ਨੂੰ ਪੇਂਡੂ ਮੰਡੀਆਂ ਕਹਿੰਦੇ ਆ, ਜਿਹੜੀਆਂ ਨਾ ਸ਼ਹਿਰੀ ਹੈ ਤੇ ਨਾ ਹੀ ਪੇਂਡੂ ਆ, ਉੱਥੇ ਆੜ੍ਹਤ ਕਰਦੇ ਆ ਲੋਕ, ਨਿੱਕਾ ਮੋਟਾ ਸੌਦਾ ਲੈਣ ਜਾਂਦੇ ਆ ਕਿਸਾਨ, ਉਹਨਾਂ ਦੇ ਕਾਰੋਬਾਰ ਚੱਲਦੇ ਆ। ਉਹਨਾਂ ਮੰਡੀਆਂ 'ਚ ਕੌਣ ਜਾਏਗਾ ਜੇ ਕਿਸਾਨ ਦੀ ਜੇਬ ਜੇਬ 'ਚ ਪੈਸਾ ਨਹੀਂ ਹੋਏਗਾ। ਇਸੇ ਕਰਕੇ ਬਾਰ-ਬਾਰ ਕਿਹਾ ਜਾਂਦਾ ਹੈ ਕਿ ਕੇਂਦਰ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਜਿਸ ਕਦਰ ਪੰਜਾਬ ਤਬਾਹ ਹੋਇਆ, ਪੰਜਾਬ ਦੀ ਬਾਂਹ ਫੜਨ ਦਾ ਸਮਾਂ ਹੈ। ਖਾਸ ਤੌਰ ਤੇ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਘੱਟੋ ਘੱਟ ਪੰਜਾਬੀਆਂ ਨੂੰ ਉਦਾਸ ਵੇਖਿਆ ਜਾਣਾ ਕੇਂਦਰ ਨੂੰ ਵੀ ਸ਼ੋਭਾ ਨਹੀਂ ਦੇਗਾ। ਜੀ
ਜੀ, ਪਰ ਦੂਜੇ ਪਾਸੇ ਗੱਲ ਕਰਾਂਗੇ ਜੀ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਕਿਸਾਨਾਂ ਦੇ ਖੇਤ ਢਾਈ ਢੇਰੀ ਹੋ ਗਏ ਨੇ, ਖਰਾਬ ਹੋ ਗਏ ਨੇ, ਉੱਥੇ ਹੀ ਜਿਹੜੇ ਕਿਸਾਨ ਨੇ, ਜਿਹੜੇ ਦੂਜੇ ਕਿਸਾਨ ਨੇ, ਉਹ ਉੱਧਰ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ ਤੇ ਮਦਦ ਕਰ ਰਹੇ ਨੇ ਦੂਜੇ ਕਿਸਾਨਾਂ ਦੀ। ਜੀ
ਦੇਖੋ, ਇਹਦਾ ਕਿਸਾਨਾਂ ਦੇ ਕਿਹਾ ਜਾ ਸਕਦਾ ਕਿ ਹੌਸਲੇ ਬੁਲੰਦ ਹੈ। ਬੇਸ਼ੱਕ ਆਪਾਂ ਗੱਲ ਕਰੀਏ ਕਿ ਚਾਹੇ ਵੱਡੀ ਪੱਧਰ ਤੇ ਨੁਕਸਾਨ ਹੋਇਆ, ਖਾਸ ਤੌਰ ਤੇ ਕਈ ਜਥੇਬੰਦੀਆਂ ਜੇ ਆਪਾਂ ਜ਼ਿਕਰ ਕਰੀਏ ਤਾਂ ਭਾਰਤੀ ਕਿਸਾਨ ਯੂਨੀਅਨ ਦੀ ਅਗਵਾਈ ਜੋਗਿੰਦਰ ਸਿੰਘ ਉਗਰਾਹਾਂ ਕਰ ਰਹੇ ਆ। ਉਹਨਾਂ ਨੇ ਪਿਛਲੇ ਦਿਨਾਂ 'ਚ ਸੌ ਟਰੈਕਟਰ ਟਰਾਲੀਆਂ ਇਕੱਠੀਆਂ ਕਰਕੇ ਫਾਜ਼ਿਲਕਾ 'ਚ ਲੈ ਕੇ ਗਏ, ਯਾਨੀ ਗਾਹ ਪਾਇਆ ਪਿਆ ਫਾਜ਼ਿਲਕਾ 'ਚ, ਜਿੱਥੇ ਪੰਜ ਪੰਜ ਛੇ ਛੇ ਫੁੱਟ ਜਿਹੜੀ ਹੈਗੀ ਹੈ ਰੇਤ ਜਿਹੜੀ ਦਰਿਆ ਦੀ ਆ ਕੇ ਜ਼ਮੀਨਾਂ ਤੇ ਜੰਮ ਗਈ ਹੈ। ਉਹ ਲੱਗੇ ਹੋਏ ਸਾਫ਼ ਕਰਨ, ਸਫਾਈ ਕਰਨ, ਕਈ ਥਾਂ ਤੇ ਟਿੱਬੇ ਲਾ ਰਹੇ ਆ, ਕਈ ਥਾਂ ਤੇ ਨੀਵੇਂ ਥਾਵਾਂ ਨੂੰ ਬਰਾਬਰ ਕਰ ਰਹੇ ਆ। ਯਾਨੀ ਕਿਸਾਨ ਹੀ ਕਿਸਾਨਾਂ ਦੀ ਆ ਕੇ ਬਾਂਹ ਫੜ ਰਿਹਾ। ਇਸ ਵੇਲੇ ਨਾ ਤਾਂ ਕੇਂਦਰ ਦੀਆਂ ਸਰਕਾਰਾਂ ਮਦਦ ਕਰ ਰਹੀਆਂ, ਨਾ ਹੀ ਪੰਜਾਬ ਸਰਕਾਰ ਦੇ ਆਪਣੇ ਤੌਰ ਤੇ ਕੁਝ ਅੱਲੇ ਪੱਲੇ ਬਹੁਤ ਹੈ। ਕਿਸਾਨ ਦੇਖੋ ਫਿਰ ਕਿਸ ਕਦਰ ਕਿਸਾਨ ਨਾਲ, ਇਸੇ ਕਰਕੇ ਕਹਿੰਦੇ ਨੇ ਪੰਜਾਬ 'ਚ ਕਹਿੰਦੇ ਵੀ ਜਿਹੜੀ ਭਰਾ ਹੈ, ਭਰਾ ਹੀ ਭਰਾ ਦੇ ਕੰਮ ਆਉਂਦੇ ਆ ਤੇ ਕਿਸਾਨ ਹੀ ਕਿਸਾਨ ਦੇ ਕੰਮ ਆ ਰਿਹਾ। ਉਹ ਕਹਿੰਦੇ ਪਹਿਲਾਂ ਅਸੀਂ ਅਨਾਜ ਮੁਹੱਈਆ ਕਰਿਆ, ਫਿਰ ਸਰਦੀਆਂ ਆ ਗਈਆਂ, ਕੱਪੜਾ ਲੱਤਾ ਵੀ ਜੋ ਸਰਦਾ ਪੁੱਜਦਾ ਉਹ ਵੀ ਦੇ ਰਿਹਾ, ਤੇ ਹੁਣ ਬੀਜ ਵੀ ਲੈ ਕੇ ਗਏ ਆ, ਉਹਨਾਂ ਦੇ ਫਸਲਾਂ ਵੀ ਵਾਹ ਰਹੇ ਆ, ਇਸ ਤਰੀਕੇ ਨਾਲ ਤਿਆਰ ਕਰ ਰਹੇ ਕਿ ਨਵੀਂ ਫਸਲ ਜਿਹੜੀ ਬੀਜੀ ਜਾ ਸਕੇ ਕਣਕ ਦੀ। ਸੋ ਵੱਡਾ ਉਪਰਾਲਾ ਹੈ। ਇਸ ਕੇਵਲ ਕਿਸਾਨਾਂ ਦੀ ਗੱਲ ਨਹੀਂ ਮੈਂ ਕਰਾਂਗਾ, ਆਪਾਂ ਫਿਲਮ ਇੰਡਸਟਰੀ ਦੀ ਗੱਲ ਕਰ ਲਈਏ, ਇੱਦਾਂ ਹੀ ਜਿਹੜਾ ਹੈਗਾ ਸੰਗੀਤ ਦੀ ਇੰਡਸਟਰੀ ਦੀ ਗੱਲ ਕਰ ਲਈਏ, ਕਾਰੋਬਾਰੀਆਂ ਦੀ ਗੱਲ ਕਰ ਲਈਏ, ਹੋਰ ਵੀ ਬਹੁਤ ਸਾਰੇ ਅਦਾਰੇ ਜਾਂ ਵਰਗ ਹੈਗੇ ਜਿਹੜੇ ਤੇ ਯੋਗਦਾਨ ਪਾ ਰਹੇ ਆ। ਤੇ ਕਿਧਰੇ ਪਰ ਵੱਡਾ ਮਾਮਲਾ ਇਹ, ਜਦ ਤੱਕ ਕੇਂਦਰ ਪੰਜਾਬ ਦੀ ਬਾਂਹ ਨਹੀਂ ਫੜੇਗਾ ਇਸ ਮਾਮਲੇ ਤੇ, ਛੋਟੇ ਛੋਟੇ ਉਪਰਾਲੇ ਉਹ ਨਤੀਜੇ ਨਹੀਂ ਲਿਆ ਸਕਦੇ ਜੋ ਵੱਡਾ ਇੱਕ ਉਪਰਾਲਾ ਲਿਆ ਸਕਦਾ। ਤੇ ਸਾਰਾ ਕੁਝ ਕੇਂਦਰ ਦੇ ਹੀ ਹੱਥ ਵੱਸ ਹੈ, ਇਸ ਤੋਂ ਵੱਡਾ ਮੌਕਾ ਹੋ ਨਹੀਂ ਸਕਦਾ। ਪੰਜਾਬ ਵੱਡੇ ਸੰਕਟ ਹੈ, ਕੇਂਦਰ ਪੰਜਾਬ ਦੀ ਬਾਂਹ ਫੜੇ। ਜਿੱਦਾਂ ਆਪਾਂ ਪਹਿਲਾਂ ਕਹਿੰਦੇ ਰਹਿੰਦੇ ਹਾਂ ਕਿ ਪੰਜਾਬੀਆਂ ਨੂੰ ਕੋਈ ਗਲ ਨਾਲ ਲਾਏਗਾ, ਪੰਜਾਬ ਵੀ ਹਮੇਸ਼ਾ ਸਦੀਆਂ ਲਈ ਯਾਦ ਰੱਖਦਾ ਕਿ ਸੰਕਟ ਦੇ ਵੇਲੇ ਸਾਡੀ ਕਿਸੇ ਨੇ ਬਾਂਹ ਫੜੀ ਸੀ। ਜੀ
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਪ੍ਰਦੂਸ਼ਣ ਨੂੰ ਲੈ ਕੇ, ਜਿੱਥੇ ਪ੍ਰਦੂਸ਼ਣ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ। ਹਾਲਾਂਕਿ ਦਿੱਲੀ ਨੇ ਫਿਰ ਤੋਂ ਇਲਜ਼ਾਮ ਪੰਜਾਬ ਦੇ ਉੱਤੇ ਲਾਇਆ ਵੀ ਪੰਜਾਬ ਦੇ ਧੂਏ ਕਰਕੇ ਦਿੱਲੀ ਦਾ ਵਾਤਾਵਰਣ ਖਰਾਬ ਹੋਇਆ ਜੀ।
ਦੇਖੋ, ਇਹ ਬੜਾ ਵੱਡਾ ਕੰਟਰੋਵਰਸ਼ਲ ਮਾਮਲਾ ਹੈ। ਦਿੱਲੀ ਹਮੇਸ਼ਾ ਹੀ, ਹੁਣ ਜੇ ਆਪਾਂ ਪੋਲੀਟੀਕਲ ਤੌਰ ਤੇ ਗੱਲ ਕਰ ਲਈਏ, ਆਪ ਵਾਲੇ ਤੇ ਭਾਜਪਾ ਵਾਲੇ ਉਹ ਇੱਕ ਦੂਜੇ ਨਾਲ ਆਹਮਣੋ ਸਾਹਮਣੇ ਹੋ ਰਹੇ ਆ। ਆਪ ਵਾਲੇ ਕਹਿ ਰਹੇ ਆ ਕਿ ਦੇਖੋ ਦੋਸ਼ ਲਾ ਰਹੇ ਆ ਭਾਜਪਾ ਵਾਲੇ, ਭਾਜਪਾ ਵਾਲੇ ਹੁਣ ਫੇਰ ਕਹਿ ਰਹੇ ਆ, ਭਾਜਪਾ ਵਾਲੇ ਟੇਢੇ ਢੰਗ ਨਾਲ ਗੱਲ ਕਰਦੇ ਆ ਕਿ ਦੇਖੋ ਜੀ ਆਪ ਵਾਲਿਆਂ ਨੇ ਪੰਜਾਬ 'ਚ ਮੁੱਖ ਮੰਤਰੀ bhagwantmann ਦੀ ਸਰਕਾਰ ਹੈ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਢੰਗ ਨਾਲ, ਜਿਹੜਾ ਰੋਕਿਆ ਨਹੀਂ, ਇਸ ਕਰਕੇ ਪ੍ਰਦੂਸ਼ਣ ਫੈਲ ਰਿਹਾ। ਦੂਜੇ ਪਾਸੇ ਕਿਸਾਨ ਕਹਿੰਦੇ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਪੀੜਤ ਹੈ। ਮੈਂ ਅੱਜ ਹੀ ਮੀਡੀਆ 'ਚ ਇੱਕ ਰਿਪੋਰਟ ਦੇਖ ਰਿਹਾ ਸੀ, ਪੰਡਿਆਲੇ ਦਾ ਇੱਕ ਪਿੰਡ ਹੈ, ਸ਼ਾਇਦ ਲੰਗ ਹੈ ਉਸ ਪਿੰਡ ਦਾ ਨਾਂ, ਇੱਦਾਂ ਦੇ ਕੋਈ ਹੋਰ ਪਿੰਡ ਵੀ ਹੈ। ਉੱਥੋਂ ਦੇ ਕਿਸਾਨਾਂ ਨੂੰ ਇੰਨਾ ਮੁਸ਼ਕਲ ਹੋਇਆ ਪਿਆ, ਪਿੰਡਾਂ ਦੇ ਆਲੇ ਦੁਆਲੇ ਧੂੰਏਂ ਦੀ ਚਾਦਰ ਇੰਨੀ ਮੋਟੀ ਤਹਿ ਵਿਛੀ ਹੋਈ ਹੈ ਕਿ ਸਾਹ ਲੈਣੇ ਔਖੇ ਹੋਏ ਪਏ ਹੈ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਆਮ ਲੋਕਾਂ ਨੂੰ। ਇਹੋ ਜਿਹੀ ਸਥਿਤੀ ਦਾ ਹੱਲ ਕਿਵੇਂ ਹੋ ਸਕਦਾ?
ਹੱਲ ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਕਿ ਕੇਂਦਰ ਹੀ ਦੇਖੋ ਇਸ ਮਾਮਲੇ 'ਚ ਹੱਲ ਲੱਭ ਸਕਦਾ। ਕਿਸਾਨ ਇਹ ਕਹਿੰਦੇ ਕਿ ਅਸੀਂ ਤਾਂ ਤਿਆਰ ਹਾਂ, ਅਸੀਂ ਤਾਂ ਚਾਹੁੰਦੇ ਨਹੀਂ। ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਕਿਸਾਨ ਤਾਂ ਕਹਿੰਦੇ ਨਹੀਂ ਕਿ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲੱਗੀ। ਜਿੱਦਾਂ ਆਪਾਂ ਕਹਿੰਦੇ ਜੇ ਕੋਈ ਅੱਗ ਲਾਏਗਾ, ਸਭ ਤੋਂ ਪਹਿਲਾਂ ਹੱਥ ਕਿਹਦੇ ਸੜਨਗੇ, ਧੂੰਆਂ ਕਿਹਨੂੰ ਆਏਗਾ, ਜਿਹੜਾ ਅੱਗ ਲਾਏਗਾ। ਕਿਸਾਨ ਕਦੋਂ ਚਾਹੁੰਦੇ ਆ, ਪਰ ਕਿਸਾਨਾਂ ਨੇ ਫਸਲ ਦੀ ਬਿਜਾਈ ਕਰਨੀ ਹੈ। ਉਹ ਕਹਿੰਦੇ ਸਾਡਾ ਹੱਲ ਤਾਂ ਲੱਭੋ। ਮੈਂ ਸੁਣ ਰਿਹਾ ਸੀ ਕਈ ਕਿਸਾਨਾਂ ਨੇ ਕੀ ਕੀਤਾ, ਉਹ ਕਹਿੰਦੇ ਦੇਖੋ ਅਸੀਂ ਹੁਣ ਅਗਲੀ ਫਸਲ ਦੀ ਬਿਜਾਈ ਕਰਨੀ ਹੈ, ਜਦ ਤੱਕ ਇਸ ਦਾ ਕੋਈ ਨਿਬੇੜਾ ਨਹੀਂ ਹੋਏਗਾ ਕਿਵੇਂ ਫਸਲ ਦੀ ਕਣਕ ਦੀ ਬਿਜਾਈ ਹੋਏਗੀ।
ਜੀ
ਨਾ ਤਾਂ ਪੰਜਾਬ ਸਰਕਾਰ ਕੋਈ ਢੁਕਵਾਂ ਹੱਲ ਲੱਭ ਸਕੀ ਹੈ, ਨਾ ਹੀ ਕੇਂਦਰ ਸਰਕਾਰ ਇਸ ਮਾਮਲੇ 'ਚ ਢੁਕਵਾਂ।
ਜੀ
ਸੋ ਵੱਡਾ ਵਿਵਾਦਤ ਮਾਮਲਾ ਹੈ, ਅਣਕਿਆਸਿਆ ਬੇਲੋੜਾ ਪੰਜਾਬ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਜੀ।
ਜੀ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਮਿੱਤਰਾ।
ਅੱਜ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।